ਪੀ ਕੇ ਜਿਹੜੀ ਗਾਂ
ਛੱਡੀ ਹੋਵੇ।
ਅੱਖਾਂ ਮੀਟ ਕੇ ਡਾਂਗ ਨਾ ਮਾਰ ਦਈਏ, ਓਏ ਦੁੱਧ ਪੀ ਕੇ ਜਿਹੜੀ ਗਾਂ
ਛੱਡੀ ਹੋਵੇ।
ਮੂੰਹ ਚੱਕ ਕੇ ਗੋਤ ਨਾ ਲਿਖ ਦਈਏ, ਓਏ ਜਿਹੜੀ ਸਹੁਰਿਆਂ ਨੇ ਦਿੱਤੀ ਗੱਡੀ ਹੋਵੇ। ਉਸ ਧੀ ਨੂੰ, ਧੀ ਨੂੰ ਤਾਅਨਾ ਕਦੇ ਮਾਰੀਏ ਨਾ, ਜਿਹੜੀ ਧੀ ਦਾਜ ਪਿੱਛੇ
ਛੱਡੀ ਹੋਵੇ।
ਉਸ ਗਾਲ ਨੂੰ ਗੱਲ ਹੀ ਸਮਝ ਲਖਿਆ, ਸਮਝ ਲਖਿਆ, ਸਮਝ ਲਖਿਆ। ਉਸ ਗਾਲ ਗੱਲ ਹੀ ਸਮਝ ਲਖਿਆ, ਓਏ ਜਿਹੜੀ ਪਿੱਠ ਪਿੱਛੇ ਹਾਸੇ ਵਿੱਚ
ਕੱਢੀ ਹੋਵੇ।
ਬਹੁਤੀ ਹਾਂਜੀ ਹਾਂਜੀ ਕਰਨੇ ਵਾਲਾ ਚੰਗਾ ਨਹੀਂ ਹੁੰਦਾ। ਮੈਲੇ ਕੱਪੜਿਆਂ ਵਾਲਾ, ਮੈਲੇ ਕੱਪੜਿਆਂ ਵਾਲਾ ਵੀ ਕੋਈ
ਬੰਦਾ ਨਹੀਂ ਹੁੰਦਾ।
ਬਿਨਾਂ ਮਿੱਠੀ ਬੋਲੀ ਤੋਂ ਕੋਈ ਵੀ ਧੰਦਾ ਨਹੀਂ ਹੁੰਦਾ, ਤੇ ਬਿਨਾਂ ਦੌਣ ਤੋਂ ਲਖਿਆ ਅੱਜ ਕੱਲ੍ਹ
ਪੰਜਾ ਨਹੀਂ ਹੁੰਦਾ।
ਇੱਕ ਦੂਜੇ ਨੂੰ ਵੇਖ ਜੋ ਰਹਿਣ ਸੜਦੇ, ਸਾਂਝੇ ਜੀਆਂ ਦਾ ਇੱਕੋ ਪਰਿਵਾਰ ਕਾਹਦਾ? ਜਿੱਥੇ ਵੱਡਿਆਂ ਦਾ ਨਹੀਂ ਸਤਿਕਾਰ ਹੁੰਦਾ ਤੇ ਉੱਥੇ ਛੋਟਿਆਂ ਨੂੰ ਮਿਲਣਾ ਪਿਆਰ ਕਾਹਦਾ? ਅੱਜ ਜਿਨ੍ਹਾਂ ਗੀਤਾਂ 'ਚ ਗੈਂਗਾਂ ਦੀ ਗੱਲ ਹੁੰਦੀ, ਉਹਨਾਂ ਗੀਤਾਂ 'ਚ ਸੱਭਿਆਚਾਰ ਅਖਾੜੇ ਵਿੱਚ ਜੋ ਲਾਈਵ ਨਹੀਂ ਗਾ ਸਕਦਾ, ਲੱਖੇ ਸਿੱਧਵਾਂ
ਕਾਹਦਾ? ਉਹ ਕਲਾਕਾਰ ਕਾਹਦਾ?
ਅਗਲਾ ਗੀਤ ਨਰਕਾਂ 'ਚ ਸੀਟ। ਸਤਿ ਸ੍ਰੀ ਅਕਾਲ ਜੀ। ਛਕਿਆ ਪ੍ਰਸ਼ਾਦਾ ਪਾਣੀ? ਲੋਰ 'ਚ ਲੱਗਦਾ ਮੇਰਾ ਭਰਾ। ਠੀਕ ਹੈ। ਕਿਹਨਾਂ ਬੰਦਿਆਂ ਦਾ ਪੱਕਾ ਕਿ ਇਹ ਬੰਦੇ ਨਰਕਾਂ 'ਚ ਜਾਣਗੇ? ਮੰਨਦਾ ਨਰਕ ਸਵਰਗ ਮੰਨਦਾ? ਨਰਕ ਸਵਰਗ ਮੰਨਦਾ ਕਿ ਨਹੀਂ? ਕਿ ਫੇਸਬੁੱਕ ਤੇ ਦੇਖ ਲੈਂਦਾ, ਹੁਣ ਅੱਜ ਕੱਲ੍ਹ ਗਿਆਨੀ ਵੀ ਬਹੁਤ ਆ ਗਏ ਨਾ, ਕਹਿੰਦੇ ਕੁਝ ਵੀ ਨਹੀਂ, ਨਾ ਰੱਬ ਹੈ, ਨਾ ਨਰਕ ਹੈ, ਨਾ ਸਵਰਗ ਹੈ। ਮਹਾਰਾਜ ਮਿਹਰ ਕਰੇ। ਮੈਂ ਕਹਿੰਦਾ 100 ਚੋਂ 1% ਮੰਨ ਲਓ, ਕੁਝ ਵੀ ਨਹੀਂ। 100 ਚੋਂ 99% ਨਹੀਂ ਮੰਨਣਾ। ਜੇ ਮੇਰੇ ਅੰਦਰ ਰੱਬ ਦੇ ਡਰ ਕਰਕੇ ਦੂਜਿਆਂ ਦਾ ਬੁਰਾ ਕਰਨ ਤੋਂ ਪਹਿਲਾਂ 100 ਵਾਰ ਸੋਚਦਾ, ਮੈਨੂੰ ਰੱਬ ਦੇਖਦਾ, ਰੱਬ ਹੋਵੇ ਜਾਂ ਨਾ ਹੋਵੇ, ਬਾਕੀ ਉਹ ਗੱਲ ਛੱਡੋ, ਕਿ ਉਹ ਮੇਰੇ ਲਈ ਚੰਗਾ ਕਿ ਮਾੜਾ ਹੈ। ਦੂਜਿਆਂ ਦਾ ਹੱਕ ਖਾਣ ਤੋਂ ਪਹਿਲਾਂ ਮੇਰੇ ਦਿਮਾਗ 'ਚ ਆਏ, ਮੇਰਾ ਮਾਲਕ ਮੈਨੂੰ ਵੇਖ ਰਿਹਾ ਹੈ। ਫਿਰ ਰੱਬ ਦੀ ਹੋਂਦ ਚੰਗੀ ਹੈ ਕਿ ਮਾੜੀ ਹੈ?
ਦੂਜੇ ਦਾ ਬੁਰਾ ਕਰਨ ਤੋਂ ਪਹਿਲਾਂ, ਕਿਸੇ ਦੇ ਪੁੱਤ ਨੂੰ ਨਸ਼ਾ ਲਾਉਣ ਤੋਂ ਪਹਿਲਾਂ ਮੇਰੇ ਦਿਮਾਗ 'ਚ ਆਵੇ ਕਿ ਯਾਰ ਰੱਬ ਦੇਖਦਾ, ਜੇ ਕਿਤੇ ਆਪਣੇ ਵਾਲਾ ਚਿੱਟੇ ਦੀਆਂ ਪੁੜੀਆਂ ਨੂੰ ਲੱਗ ਗਿਆ ਫੇਰ ਕੀ ਬਣੂ? ਫਿਰ ਰੱਬ ਦੀ ਹੋਂਦ ਮਾੜੀ ਹੈ ਕਿ ਚੰਗੀ ਹੈ? ਸੋ ਇਸ ਕਰਕੇ ਹਮੇਸ਼ਾ ਪੋਜ਼ਿਟਿਵ ਰਹੋ, ਨੈਗੇਟਿਵ ਲੋਕਾਂ ਤੋਂ ਬਚੋ। ਇਹ ਐਡਾ ਸਿਸਟਮ ਇੱਕ ਸੁਪਰੀਮ ਪਾਵਰ ਚਲਾ ਰਹੀ ਹੈ, ਭਾਵੇਂ ਉਹਨੂੰ ਕੋਈ ਅੱਲਾ ਕਵੇ, ਰਾਮ ਕਵੇ, ਰਹੀਮ ਕਵੇ, ਵਾਹਿਗੁਰੂ ਕਵੇ, ਉਹ ਤੇ ਹਮੇਸ਼ਾ ਓਟ ਆਸਰਾ ਰੱਖਣਾ ਔਰ ਉਹਨੂੰ ਪੂਜਣ ਵਾਲੀਆਂ ਅਸਲ ਦੇ ਵਿੱਚ ਰੂਹਾਂ, ਜਿਵੇਂ ਅੱਜ ਬਾਬਾ ਜੀ ਦੀ ਬਰਸੀ ਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਇਖਲਾਕੀ ਫਰਜ਼ ਹੈ। ਅਸੀਂ ਮਿੱਠੇ ਕਰੇਲੇ 'ਚ ਗਾਇਆ ਸੀ ਕਿ ਬਣਦਾ ਸਤਿਕਾਰ ਕਰੀਦਾ ਗੁਰੂਆਂ ਵਿਦਵਾਨਾਂ ਦਾ। ਸੋ ਚਲੀਏ ਭਾਜੀ, ਆਓ ਜੀ। ਪਿਆਰ ਦੀ ਮੰਜ਼ਿਲ ਵੱਲੇ ਉਹ ਤੁਰਦੇ ਜਦ ਯਾਰ।